AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਸਿਰ ਕਿਸੇ ਨਾ ਕਿਸੇ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਮੇਰੇ ਨਾਲ ਦੋ ਜੋ ਸ਼ਖਸੀਅਤਾਂ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਤੁਹਾਨੂੰ ਇੱਥੇ ਤੁਹਾਡੇ ਰੂਬਰੂ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਬੱਚੇ ਜਿਹੜੇ ਹਨ, 10ਵੀਂ ਅਤੇ 12ਵੀਂ ਕਰਨ ਤੋਂ ਬਾਅਦ ਬੜੇ ਪਰੇਸ਼ਾਨ ਹੋ ਜਾਂਦੇ ਹਨ। ਬੱਚੇ ਤਾਂ ਘੱਟ, ਉਹਨਾਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ। ਕਾਰਨ ਇੱਕੋ ਹੀ ਹੁੰਦਾ ਹੈ ਕਿ ਬੱਚੇ ਨੂੰ ਅੱਗੇ ਕੀ ਕਰਵਾਈਏ। ਅੱਜ ਦਾ ਜਿਹੜਾ ਦੌਰ ਚੱਲ ਰਿਹਾ ਹੈ, ਜਿਸ ਦੇ ਵਿੱਚ ਪੜ੍ਹਾਈ ਜਿਹੜੀ ਹੈ ਪ੍ਰਾਈਵੇਟ ਸੈਕਟਰਸ ਦੇ ਵਿੱਚ ਬਹੁਤ ਹੀ ਮਹਿੰਗੀ ਹੋ ਚੁੱਕੀ ਹੈ, ਭਾਵੇਂ ਉਹ ਅਕੈਡਮਿਕ ਹੋਵੇ, ਭਾਵੇਂ ਉਹ ਪ੍ਰੋਫੈਸ਼ਨਲ ਹੋਵੇ ਜਾਂ ਭਾਵੇਂ ਉਹ ਟੈਕਨੀਕਲ ਪੜ੍ਹਾਈ ਹੋਵੇ। ਤੋ ਅੱਜ ਅਸੀਂ ਇਸੇ ਗੱਲ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਇੱਕ ਮੇਰੇ ਸੱਜੇ ਪਾਸੇ ਸਰਦਾਰ ਹਰਵਿੰਦਰ ਸਿੰਘ ਜੀ। ਇਹ ਜਿਹੜੇ ਨੇ, ਇਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਐਜ਼ ਅ ਟੀਚਰ ਜਿਹੜਾ ਹੈ ਜੌਬ ਕਰਦੇ ਨੇ। ਇਹਨਾਂ ਦੀਆਂ ਵੀ ਕੁਝ ਸਵਾਲ ਹੋਣਗੇ। ਸਵਾਲ ਅਸੀਂ ਕਰਾਂਗੇ ਵੀਰ ਅਜੀਤਪਾਲ ਜੀ ਦੇ ਨਾਲ। ਅਜੀਤਪਾਲ ਸਿੰਘ ਜੀ ਜਿਹੜੇ ਨੇ, ਇਹ ਇੱਕ ਪ੍ਰੋਫੈਸ਼ਨਲ ਕਾਲਜ ਦੇ ਵਿੱਚ, ਜਿਹੜਾ ਟੈਕਨੀਕਲ ਕਾਲਜ ਹੈ, ਉਹਦੇ ਵਿੱਚ ਇਹ ਜੌਬ ਕਰਦੇ ਨੇ। ਇੱਕ ਕੁਝ ਐਸੀਆਂ ਸਕੀਮਸ ਹੁੰਦੀਆਂ ਨੇ ਜਿਹੜੀਆਂ ਸਰਕਾਰੀ ਸਕੀਮਾਂ ਜਾਂ ਸਰਕਾਰੀ ਕੋਰਸਿਸ ਹੁੰਦੇ ਨੇ, ਜਿਹੜੇ ਕਿ ਆਮ ਤੌਰ ਤੇ ਸਾਡੇ ਲੋਕੀ ਜਿਹੜੇ ਨੇ ਉਹ ਪ੍ਰਾਈਵੇਟ ਕਾਲਜਸ, ਪ੍ਰਾਈਵੇਟ ਇੰਸਟੀਚਿਊਟਸ, ਇਹਨਾਂ ਵੱਲ ਜ਼ਿਆਦਾ ਦੌੜ ਰੱਖਦੇ ਨੇ। ਕਾਰਨ ਹਜੇ ਤੱਕ ਸਮਝ ਨਹੀਂ ਆਇਆ। ਜੋ ਫੈਸਿਲਿਟੀਜ਼ ਤੁਹਾਨੂੰ ਗਵਰਨਮੈਂਟ, ਸਰਕਾਰ ਜਿਹੜੀ ਹੈ ਉਹ ਖੁਦ ਦਵੇ, ਅਸੀਂ ਕੋਸ਼ਿਸ਼ ਇਹੀ ਕਰੀਏ ਕਿ ਉਹਨਾਂ ਵੱਲ ਜ਼ਿਆਦਾ ਧਿਆਨ ਦਈਏ, ਕਿਉਂਕਿ ਪੈਸਾ ਖਰਚ ਕੇ ਵੀ ਉਹੀ ਪੜ੍ਹਾਈ ਪੜ੍ਹਨੀ ਹੈ ਤੇ ਗਵਰਨਮੈਂਟ ਦੀ ਜਿਹੜੀ ਕੋਈ ਸਰਕਾਰੀ ਜਿਹੜੀ ਸਾਨੂੰ ਕੋਈ ਸੁਵਿਧਾ ਮਿਲਦੀ ਹੈ, ਉਹਦੇ ਥਰੂ ਅਗਰ ਅਸੀਂ ਕਿਸੇ ਪਾਸੇ ਕਿਸੇ ਕੋਰਸ ਦੇ ਵਿੱਚ ਐਡਮਿਸ਼ਨ ਲੈਂਦੇ ਹਾਂ ਤੇ ਉੱਥੇ ਵੀ ਉਹੀ ਪੜ੍ਹਾਈ ਕਰਨੀ ਹੈ। ਤੋ ਅੱਜ ਮੇਰੇ ਨਾਲ ਜੋ ਵੀਰ ਅਜੀਤਪਾਲ ਸਿੰਘ ਜੀ ਜੁੜੇ ਨੇ। ਅਜੀਤਪਾਲ ਸਿੰਘ ਜੀ, ਜਿਵੇਂ ਕਿ ਅੱਜ ਕੱਲ ਬੱਚੇ ਜਿਹੜੇ ਨੇ ਉਹ ਬੜੇ ਪਰੇਸ਼ਾਨ ਨੇ, ਜੰਮੂ ਕਸ਼ਮੀਰ ਯੂਟੀ ਦੇ ਵਿੱਚ ਖਾਸ ਕਰਕੇ ਬਹੁਤ ਸਾਰੇ ਕੋਰਸਿਸ ਐਸੇ ਨੇ ਜਿਹੜੇ ਸਰਕਾਰ ਕੱਢਦੀ ਹੈ, ਮਗਰ ਸਾਡੇ ਜਿਹੜੇ ਪੇਰੈਂਟਸ ਜਾਂ ਬੱਚੇ ਨੇ ਉਹ ਉਸ ਤੋਂ ਅਵੇਅਰ ਨਹੀਂ ਹੁੰਦੇ ਨੇ। ਅੱਜ ਕੱਲ ਕਿਹੜੇ ਕਿਹੜੇ ਕੋਰਸਿਸ ਜਿਹੜੇ ਨੇ, ਜਿਹੜੇ ਟੈਕਨੀਕਲ ਕੋਰਸਿਸ ਜਾਂ ਪ੍ਰੋਫੈਸ਼ਨਲ ਕੋਰਸਿਸ ਜਾਂ ਮੈਡੀਕਲ ਦੀ ਲਾਈਨ ਦੇ ਹੋਣ ਜਾਂ ਦੂਸਰੇ ਹੋਣ, ਉਹ ਅੱਜ ਕੱਲ ਜਿਹੜੇ ਨੇ ਐਡਮਿਸ਼ਨਸ ਉਹਦੀਆਂ ਜਿਹੜੀ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਕਿਸ ਸਕੀਮ ਦੇ ਅੰਡਰ ਦਿੱਤੀਆਂ ਜਾ ਰਹੀਆਂ ਨੇ?
ਗੌਰਮੈਂਟ ਇੰਸਟੀਟਿਊਸ਼ਨ ਵਿੱਚ ਜੌਬ ਕਰਦੇ ਹੋਏ ਮੈਂ ਇਹ ਚੀਜ਼ ਬੜੇ ਗਹਿਰਾਈ ਨਾਲ ਨੋਟਿਸ ਕੀਤੀ ਹੈ ਕਿ ਜੋ ਫੈਸਿਲਿਟੀ ਗੌਰਮੈਂਟ ਸੈਕਟਰ ਵਿੱਚ ਬੱਚਿਆਂ ਨੂੰ ਮਿਲ ਰਹੀ ਹੈ, ਉਹ ਪ੍ਰਾਈਵੇਟ ਇੰਸਟੀਟਿਊਸ਼ਨ ਵਿੱਚ ਮੇਰੇ ਹਿਸਾਬ ਨਾਲ ਉਨੀ ਨਹੀਂ ਮਿਲ ਰਹੀ। ਬਿਲਕੁਲ। ਬੀਇੰਗ ਏ, ਕਿਉਂਕਿ ਮੇਰਾ ਇੱਕ ਟੈਕਨੀਕਲ ਇੰਸਟੀਟਿਊਸ਼ਨ ਹੈ, ਟੈਕਨੀਕਲ ਇੰਸਟੀਟਿਊਸ਼ਨ ਦੇ ਵਿੱਚ ਮੈਂ ਇਹ ਚੀਜ਼ ਦੇਖੀ ਹੈ, 10th ਬੱਚਾ, 10ਵੀਂ ਜਮਾਤ ਤੋਂ ਬਾਅਦ ਵੀ ਬੱਚਾ ਟੈਕਨੀਕਲ ਕੋਰਸ ਵਿੱਚ ਐਡਮਿਸ਼ਨ ਲੈ ਸਕਦਾ ਹੈ। ਇਸੇ ਤਰ੍ਹਾਂ 12th ਤੋਂ ਬਾਅਦ, 12ਵੀਂ ਜਮਾਤ ਪਾਸ ਕਰਨ ਤੋਂ ਬਾਅਦ ਵੀ ਬੱਚਾ ਜਿਹੜੇ ਡਿਗਰੀ ਕੋਰਸਾਂ ਦੇ ਲਈ ਉਹ ਵੀ ਅਪਲਾਈ ਕਰ ਸਕਦਾ ਹੈ। ਸੋ ਅਗਰ ਤੁਸੀਂ 10th ਦੀ ਗੱਲ ਕਰਦੇ ਹੋ, 10th ਅਗਰ ਬੱਚਾ ਸਾਡਾ ਕੋਈ ਪਾਸ ਕਰਦਾ ਹੈ, ਉਸ ਤੋਂ ਬਾਅਦ ਉਹ ਕੋਈ ਟੈਕਨੀਕਲ ਕੋਰਸ 'ਚ ਜਾਣਾ ਚਾਹੁੰਦਾ ਹੈ।
ਮਤਲਬ ਜਿੱਦਾਂ ਕੋਈ ਡਿਪਲੋਮਾ ਕੋਰਸਿਸ ਹੋ ਗਏ ਜਾਂ ਇਸ ਤਰ੍ਹਾਂ ਦੇ ਛੋਟੇ
ਇਸ ਤਰ੍ਹਾਂ ਤੇ ਕੋਰਸਸ JKUT ਵਿੱਚ ਬਹੁਤ ਸਾਰੇ ਨੇ। ਜੀ। ਪਰ ਮੈਂ ਜਿਨ੍ਹਾਂ ਨਾਲ ਮੇਰਾ ਵਾਬਸਤਾ ਹੈ, ਜੀ, ਮੈਂ ਜ਼ਿਆਦਾ ਉਹਨਾਂ ਬਾਰੇ ਗੱਲ ਕਰਾਂਗਾ। ਜਿਸ ਤਰ੍ਹਾਂ 10th ਕਰਨ ਤੋਂ ਬਾਅਦ ਬੱਚਾ ਸਾਡੇ ਇੱਥੇ ਜਿਹੜੇ ਪੋਲੀਟੈਕਨਿਕ ਕਾਲਜ ਨੇ, ਪੋਲੀਟੈਕਨਿਕ ਕਾਲਜ ਨੇ, ਪਹਿਲਾਂ ਇਹਨਾਂ ਦਾ ਜਿਹੜਾ ਐਡਮਿਸ਼ਨ ਪ੍ਰੋਸੈਸ ਸੀ, ਉਹ ਹੁੰਦਾ ਸੀ ਥਰੂ J&K BOPPE।
ਜੀ ਜੀ।
J&K Board of Professional Entrance Examination। ਅੱਜ ਕੱਲ੍ਹ ਕੀ ਹੋ ਗਿਆ ਕਿ ਜਿਹੜੇ ਸਾਡੇ ਪੋਲੀਟੈਕਨਿਕ ਕਾਲਜ ਨੇ, ਹਰ ਜਿਹੜਾ ਡਿਸਟ੍ਰਿਕਟ ਵਿੱਚ ਖੁੱਲ੍ਹੇ ਨੇ ਕਾਲਜ ਉਹ, ਸੋ ਈਵਨ ਕਿ ਸਾਡੇ RS ਪੁਰਾ ਵਿੱਚ ਵੀ ਹੈ।
ਜੀ, RS ਪੁਰਾ।
RS ਪੁਰਾ ਵਿੱਚ ਵੀ ਹੈ, ਜੰਮੂ ਵਿੱਚ ਵੀ ਹੈ।
ITI colleges.
ITI college ਵੀ ਹੈ। ITI ਇੱਕ ਅਲੱਗ ਸਬਜੈਕਟ ਹੈ ਸਰ।
ਠੀਕ ਹੈ।
ਤੋ ਲੇਕਿਨ ਜਿਹੜੇ ਡਿਪਲੋਮਾ ਕੋਰਸਸ ਨੇ, ਉਹ ਜਿਹੜੇ ਪੋਲੀਟੈਕਨਿਕ ਕਾਲਜ ਨੇ, ਉਹਨਾਂ ਵਿੱਚ ਬੱਚਾ ਕਰ ਸਕਦਾ ਹੈ।
ਠੀਕ ਹੈ।
ਡਿਪਲੋਮਾ ਵਿੱਚ ਉਹ ਸਿਵਲ ਇੰਜੀਨੀਅਰਿੰਗ ਡਿਪਲੋਮਾ ਕਰ ਸਕਦਾ ਹੈ, ਮਕੈਨੀਕਲ ਕਰ ਸਕਦਾ ਹੈ, ਇਸੇ ਤਰ੍ਹਾਂ electrical, electronics, computer, IT, software engineering, ਇਸ ਤਰ੍ਹਾਂ ਕਾਫੀ ਸਾਰੇ ਕੋਰਸਸ ਨੇ। ਉਹ ਬੱਚਾ ਜਾ ਕੇ ਜਿਹੜੇ ਪੋਲੀਟੈਕਨਿਕ ਇੰਸਟੀਟਿਊਸ਼ਨ ਨੇ, ਉਹ ਉਹਨਾਂ ਵਿੱਚ ਹੀ ਰਾਬਤਾ ਕਰਕੇ ਡਾਇਰੈਕਟ ਹੀ ਉੱਥੇ ਐਡਮਿਸ਼ਨ, ਅੱਜਕੱਲ੍ਹ ਐਡਮਿਸ਼ਨ ਦਾ ਪ੍ਰੋਸੈਸ ਉੱਥੇ ਡਾਇਰੈਕਟ ਹੀ ਹੈ। ਠੀਕ। ਇਸ ਲਈ ਬੱਚੇ ਜਿਹੜੇ 10th ਦੇ ਐਗਜ਼ਾਮ ਹੋ ਚੁੱਕੇ ਨੇ, ਜੀ, ਔਰ ਸ਼ਾਇਦ ਉਹਨਾਂ ਦਾ ਰਿਜ਼ਲਟ ਅਵੇਟਡ ਹੈ।
ਵੀ ਅਵੇਟਡ ਹੈ, 12ਵੀਂ ਦੇ ਵੀ ਐਗਜ਼ਾਮ
ਅਵੇਟਡ ਹੈ। ਬਿਲਕੁਲ, ਬਿਲਕੁਲ। ਉਹਨਾਂ ਬੱਚਿਆਂ ਨੂੰ ਮੇਰੀ ਇਹੋ ਰਿਕੁਐਸਟ ਹੈ, ਬੱਚਿਆਂ ਦੇ ਪੇਰੈਂਟਸ ਨੂੰ ਵੀ, ਜ਼ਿਆਦਾ ਪਰੇਸ਼ਾਨ ਹੋਣ ਦੀ, ਪੈਨਿਕ ਹੋਣ ਦੀ ਲੋੜ ਨਹੀਂ। ਤੁਸੀਂ ਜਾਓ, ਉਹਨਾਂ ਕਾਲਜਾਂ ਵਿੱਚ ਜਾ ਕੇ ਤੁਸੀਂ ਪਤਾ ਕਰੋ ਕਿ ਜਿੱਥੇ ਵੀ ਤੁਸੀਂ ਰਹਿੰਦੇ ਹੋ, ਤੁਹਾਡਾ ਚੈਨਲ ਵਰਲਡ ਵਾਈਡ ਦੇਖਣ ਵਾਲਾ ਚੈਨਲ ਹੈ, ਜਿੱਥੇ ਵੀ JKUT ਵਿੱਚ ਇਸ ਤੁਹਾਡੇ ਚੈਨਲ ਨੂੰ ਜਿਹੜਾ ਵੀ ਕੋਈ ਦੇਖ ਰਿਹਾ ਹੈ, ਉਹ ਆਪਣੇ ਕੰਸਰਨ ਡਿਸਟ੍ਰਿਕਟ ਦੇ ਕਾਲਜ ਵਿੱਚ ਜਾਏ, ਪੋਲੀਟੈਕਨਿਕ ਕਾਲਜ ਵਿੱਚ। ਮੈਂ ਸਿਰਫ 10th base ਦੀ ਗੱਲ ਕਰ ਰਿਹਾ, ਠੀਕ ਹੈ ਜੀ, 12th ਦੀ ਨਹੀਂ ਕਰ ਰਿਹਾ। 10th ਵਾਲਾ ਉਹ ਉਸੇ ਪੋਲੀਟੈਕਨਿਕ ਕਾਲਜ ਜਾ ਕੇ ਪ੍ਰਿੰਸੀਪਲ ਸਰ ਨਾਲ ਉੱਥੇ ਰਾਬਤਾ ਕਾਇਮ ਕਰੇ, ਜਿਹੜਾ ਜਿਹੜਾ ਉਹ ਕੋਰਸ ਆਪਟ ਕਰਨਾ ਚਾਹੇ, ਉਹ ਕੋਰਸ ਕਰ ਸਕਦਾ ਹੈ।
ਮੇਰੇ ਨਾਲ ਵੀਰ ਹਰਵਿੰਦਰ ਸਿੰਘ ਜੀ ਵੀ ਹਨ। ਹਰਵਿੰਦਰ ਸਿੰਘ ਜੀ ਜਿਵੇਂ ਕਿ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਐਜ਼ ਏ ਟੀਚਰ ਜੌਬ ਕਰਦੇ ਨੇ। ਹਰਵਿੰਦਰ ਸਿੰਘ ਜੀ, ਤੁਹਾਡੇ ਕੋਲੋਂ ਬੱਚੇ ਨਿਕਲ ਕੇ ਜਾਂਦੇ ਨੇ, ਖਾਸ ਕਰਕੇ 10th ਵਾਲੇ ਜਾਂ 12th ਵਾਲੇ ਵੀ ਹੋਣਗੇ, ਕੀ ਕੀ ਮੁਸ਼ਕਲਾਂ ਪੇਸ਼ ਆਉਂਦੀਆਂ ਨੇ? ਕਿਉਂਕਿ ਬੀਇੰਗ ਅ ਟੀਚਰ ਤੁਹਾਨੂੰ ਆਪਣੀ ਪ੍ਰੋਬਲਮਸ ਜ਼ਰੂਰ ਦੱਸਦੇ ਹੋਣਗੇ ਕਿ ਸਰ, ਅਸੀਂ ਅੱਗੇ ਕੀ ਕਰੀਏ ਜਾਂ ਕਿਹੜੇ ਪਾਸੇ ਜਾਈਏ ਜਾਂ ਕਿਉਂ ਨਹੀਂ ਜਾ ਸਕਦੇ, ਉੱਥੇ ਜਾਣਾ ਚਾਹੁੰਦੇ ਹਾਂ। ਕੁਝ ਇਸ ਤਰ੍ਹਾਂ ਦਾ ਕੁਝ ਪ੍ਰੋਬਲਮਸ ਆਉਂਦੀਆਂ ਨੇ?
ਵੀਰ ਜੀ, ਸਭ ਤੋਂ ਪਹਿਲਾਂ ਤੇ ਆਪਸੀ ਸਾਂਝ ਟੀਵੀ ਅਤੇ ਤਜਿੰਦਰਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਦੇ ਦਿਨ ਜਿਹੜੀ ਇੱਕ ਇਹ ਬੜੀ ਵੱਡੀ ਇੱਕ ਅਵੇਅਰਨੈਸ ਹੈ ਜੀ। ਔਰ ਉਸ ਅਵੇਅਰਨੈਸ ਤੇ ਰਾਬਤਾ ਤੁਸੀਂ ਵੀਰ ਜੀ ਅਜੀਤਪਾਲ ਜੀ ਨਾਲ ਰਾਬਤਾ ਕਾਇਮ ਕੀਤਾ ਹੈ ਔਰ ਸਾਨੂੰ ਲਿੰਕ ਕਰਵਾਇਆ। ਬੇਸਿਕਲੀ ਹੁੰਦਾ ਹੈ ਕਿ ਸਾਡਾ ਜਿਹੜਾ, ਮੇਰਾ ਕੋਈ 15-20 ਸਾਲ ਦਾ ਐਕਸਪੀਰੀਅੰਸ ਹੈ ਪ੍ਰਾਈਵੇਟ ਸਕੂਲ ਦੇ ਨਾਲ, ਮੈਂ ਲਿੰਕ ਕਰਦਾ, ਪ੍ਰਾਈਵੇਟ ਸਕੂਲ ਟੀਚਿੰਗ ਵੀ ਕਰ ਰਿਹਾ ਔਰ ਈਵਨ ਕਾਫੀ ਸਾਰੇ ਬੱਚੇ ਸਾਡੇ ਕੋਲ ਪਾਸ ਆਊਟ ਹੋ ਕੇ ਜਾਂਦੇ ਨੇ 10th class ਦੇ। ਲੇਕਿਨ ਆਮ ਤੌਰ ਦੇ ਵਿੱਚ ਇੱਕ ਅਨਅਵੇਅਰਨੈਸ ਜੀ ਹੈ ਉਹਨਾਂ ਬੱਚਿਆਂ ਦੇ ਵਿੱਚ, ਜਾਂ ਇਸ ਤਰ੍ਹਾਂ ਕਹਿ ਦਈਏ ਕੁਝ ਪੇਰੈਂਟਸ ਦੇ ਵਿੱਚ, ਮੈਂ 70% ਪੇਰੈਂਟਸ ਵੀ ਜਿਹੜੇ ਇਸ
ਕਿਧਰੇ ਨਾ ਕਿਧਰੇ ਐਸਾ ਨਹੀਂ ਹੈ ਕਿ ਸਾਡੇ ਜਿਹੜੇ ਬੱਚੇ ਨੇ ਜਾਂ ਉਹਨਾਂ ਦੇ ਪੇਰੈਂਟਸ ਨੇ, ਉਹ ਜ਼ਿਆਦਾ ਪ੍ਰਾਈਵੇਟ ਇੰਸਟੀਚਿਊਟਸ ਵੱਲ ਦੌੜਦੇ ਨੇ?
ਬਿਲਕੁਲ ਵੀਰ ਜੀ, ਬਿਲਕੁਲ। ਐਕਚੁਅਲੀ ਇਸ ਤਰ੍ਹਾਂ ਹੈ ਨਾ ਕਿ ਇੱਕ ਤਾਂ ਪਹਿਲੇ ਪੇਰੈਂਟਸ ਉਹ ਡਾਇਰੈਕਸ਼ਨਲੈਸ ਹੁੰਦੇ ਨੇ। ਉਹਨਾਂ ਨੂੰ ਤਾਂ ਪਹਿਲੇ ਕੋਰਸਸ ਦਾ ਹੀ ਨਹੀਂ ਪਤਾ ਕਿ ਬਈ ਗਵਰਨਮੈਂਟ ਨੇ ਕਿਹੜੇ ਕਿਹੜੇ ਕੋਰਸ ਲਾਂਚ ਕੀਤੇ ਹੋਏ ਨੇ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਕਿੱਥੋਂ ਬੈਨੀਫਿਟ ਲੈ ਸਕਦੇ ਹਾਂ।
ਬੱਚੇ ਨੂੰ ਕੀ ਕਰਵਾਉਣਾ ਹੈ ਜਾਂ
ਔਰ ਜ਼ਿਆਦਾ ਰੁਝਾਨ ਇਹ ਵੀ ਆ ਗਿਆ ਕਿ ਬਈ ਲੋਕੀ ਪ੍ਰਾਈਵੇਟ ਕਾਲਜ ਦੀ ਤਰਫ ਜ਼ਿਆਦਾ ਦੌੜਦੇ ਨੇ। ਔਰ ਫਾਈਨੈਂਸ਼ੀਅਲ ਸਟੇਟਸ ਵੀ ਉਹਨਾਂ ਦਾ ਕੋਈ ਇਤਨਾ ਜ਼ਿਆਦਾ ਹੁੰਦਾ ਨਹੀਂ ਹੈ, ਲੇਕਿਨ ਮਜਬੂਰ ਹੋ ਕੇ ਵਿਚਾਰੇ ਉੱਥੇ ਐਡਮਿਟ ਤੇ ਹੋ ਜਾਂਦੇ ਨੇ ਤੇ ਬਾਅਦ ਵਿੱਚ ਪਰੇਸ਼ਾਨੀਆਂ ਵੀ ਬੜੀਆਂ ਕਰਦੇ ਨੇ ਔਰ ਕੁਝ ਕੰਟੀਨਿਊ ਵੀ ਰਹਿੰਦੇ ਨੇ ਤੇ ਕੁਝ ਡਿਸਕਨੈਕਟ ਵੀ ਹੋ ਜਾਂਦੇ ਨੇ ਆਪਣੀ
ਬਿਲਕੁਲ ਹੈ, ਜਿਵੇਂ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ ਤੇ ਫਿਰ ਬੱਚੇ ਨੂੰ ਛੱਡਣਾ ਪੈ ਜਾਂਦਾ ਹੈ ਕਿਉਂਕਿ ਮਾਤਾ ਪਿਤਾ ਇੰਨਾ ਅਫੋਰਡ ਕਰ ਨਹੀਂ ਸਕਦੇ।
ਬਿਲਕੁਲ, ਦੇਖਿਆ, ਬੜਾ ਕੁਝ ਦੇਖਿਆ ਅਸੀਂ ਔਰ ਕਾਫੀ ਬੱਚੇ ਜਿਹੜੇ ਬ੍ਰੇਕ ਵੀ ਉਹ ਲੈ ਲੈਂਦੇ ਨੇ ਵਿੱਚ ਤੇ ਆਪਣੀ ਜਿਹੜੀ ਸਟੱਡੀ ਕੰਟੀਨਿਊ ਨਹੀਂ ਕਰ ਸਕਦੇ, ਚਾਹੇ ਉਹ ਟੈਕਨੀਕਲ ਹੈ, ਚਾਹੇ ਕਿਸ ਤਰ੍ਹਾਂ ਦੀ ਵੀ ਹੈ। ਪਰ ਉਸ ਦੇ ਲਈ ਫਿਰ ਇਹ ਹੁੰਦਾ ਕਿ ਸਾਨੂੰ ਜਦ ਤੱਕ ਪੂਰੀ ਇਨਫੋਰਮੇਸ਼ਨ ਨਾ ਹੋਏ ਤੇ ਅਸੀਂ ਵੀ ਉਹਨਾਂ ਨੂੰ ਪ੍ਰੋਪਰ ਗਾਈਡ ਨਹੀਂ ਕਰ ਸਕਦੇ। ਪਰ ਅੱਜ ਜਿਹੜਾ ਤੁਸੀਂ ਇਹ ਪ੍ਰੋਗਰਾਮ ਕੀਤਾ ਹੈ, ਇਹਦੇ ਵਿੱਚ ਇੱਕ ਚੀਜ਼ ਸ਼ੋਰ ਹੈ ਕਿ ਚਲੋ ਫਿਊਚਰ ਦੇ ਵਿੱਚ ਜਿਸ ਤਰ੍ਹਾਂ ਵੀਰ ਅਜੀਤਪਾਲ ਸਿੰਘ ਜੀ ਨੇ ਬੜਾ ਸੋਹਣਾ ਦੱਸਿਆ ਕਿ ਬਈ ਗਵਰਨਮੈਂਟ ਦੀ ਜੋ ਟੈਕਨੀਕਲ ਕਾਲਜ ਖੁਦ ਦੇ ਜੌਬ ਕਰ ਰਹੇ ਨੇ, ਬੜੀਆਂ ਸਕੀਮਸ ਇਹਨਾਂ ਨੇ ਦਿੱਤੀਆਂ। ਅਭੀ ਥੋੜ੍ਹਾ ਜਿਹਾ ਹੋਰ ਵੀ ਕਲੀਅਰ ਕਰਨਗੇ। ਮੈਂ ਰਿਕੁਐਸਟ ਕਰਾਂਗਾ ਤੁਹਾਨੂੰ ਕਿ ਬਿਲਕੁਲ ਡਿਟੇਲ ਦੇ ਵਿੱਚ ਕਰੋ ਤਾਂ ਕਿ ਅਸੀਂ ਵੀ ਪੇਰੈਂਟਸ ਨੂੰ ਥੋੜ੍ਹਾ ਜਿਹਾ ਕਲੀਅਰ ਕਰ ਸਕੀਏ ਕਿ ਬਈ ਤੁਸੀਂ ਜਿਹੜਾ ਆਪਣਾ ਫਾਈਨੈਂਸ਼ੀਅਲ ਸਟੇਟਸ ਜੋ ਵੀ ਤੁਹਾਡੀ ਫੈਮਿਲੀ ਜਿਸ ਤਰ੍ਹਾਂ ਵੀ ਹੈ, ਉਸ ਤੋਂ ਇਲਾਵਾ ਤੁਸੀਂ ਬੜੇ ਘੱਟ ਰੇਟ ਦੇ ਵਿੱਚ ਨੋਮੀਨਲ ਫੀਸ ਦੇ ਉੱਪਰ ਤੁਸੀਂ ਆਪਣੀ ਡਿਪਲੋਮਾ, ਡਿਗਰੀ ਵਧੀਆ ਤਰੀਕੇ ਨਾਲ ਤੁਸੀਂ ਗਵਰਨਮੈਂਟ ਕਾਲਜ ਦੇ ਵਿੱਚ ਕਰ ਸਕਦੇ ਹੋ। ਤਾਂ ਕਿ ਉਹ ਦੇਖੋ, ਅੱਜ ਇੱਕ ਤੁਸੀਂ ਸ਼ਾਇਦ ਤੁਹਾਨੂੰ ਪਤਾ ਨਾ, ਤੁਸੀਂ ਤੇ ਖੈਰ ਲੋਕਾਂ ਦੇ ਵਿੱਚ ਕਾਫੀ ਰਹਿੰਦੇ ਹੋ, ਤੁਸੀਂ ਆਪਣਾ ਅਬਰੋਡ ਦੀ ਗੱਲ ਕਰ ਲਓ, ਐਬਰੋਡ ਦੀ ਗੱਲ ਕਰ ਲਓ, ਤੁਸੀਂ ਬਾਹਰ ਵੀ ਜਾਓ, ਕਾਫੀ ਸਾਡੇ ਵੀਜ਼ੇ ਵਗੈਰਾ ਵੀ ਆਉਂਦੇ, ਉੱਥੇ ਟੈਕਨੀਕਲ ਬੰਦੇ ਦੀ ਬੜੀ ਜ਼ਿਆਦਾ ਬਹੁਤ ਜ਼ਰੂਰਤ ਹੈ।
ਬੜੀ ਜ਼ਰੂਰਤ ਹੈ। ਮੈਂ ਇਹੀ ਗੱਲ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਆਮ ਤੌਰ ਤੇ ਸਾਡੇ ਬੱਚੇ ਜਿਹੜੇ ਨੇ ਉਹ ਫੋਰਨ ਵੱਲ ਨੂੰ ਰੁਖ ਕਰਦੇ ਨੇ, ਮਗਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ 12ਵੀਂ ਤੋਂ ਬਾਅਦ ਜਾ ਕੇ ਉੱਥੇ ਕੋਈ ਕੋਰਸ ਕਰ ਲਿਆ ਜਾਵੇ, ਪਰ ਐਸੇ ਕੋਰਸ ਚੁਣ ਕੇ ਉਹ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਇਹ ਸਸਤਾ ਕਹਿ ਕੇ ਚੁਣ ਕੇ ਜਾਂਦੇ ਨੇ, ਮਗਰ ਉਹਨਾਂ ਕੋਰਸਿਸ ਦੀ ਫੋਰਨ ਦੇ ਵਿੱਚ ਜਾਂ ਮੁੜ ਕੇ ਜਦੋਂ ਆਪਣੀ ਕੰਟਰੀ ਦੇ ਵਿੱਚ ਆਉਂਦੇ ਨੇ, ਕੋਈ ਡਿਮਾਂਡ ਨਹੀਂ ਹੁੰਦੀ। ਤੋ ਵੀਰ ਅਜੀਤਪਾਲ ਸਿੰਘ ਜੀ, ਐਸੇ ਕਿਹੜੇ-ਕਿਹੜੇ ਕੋਰਸਿਸ ਨੇ ਜਿਹੜੇ ਬੱਚੇ ਜਿਹੜੇ ਨੇ 10th ਤੋਂ ਬਾਅਦ ਜਾਂ 12th ਤੋਂ ਬਾਅਦ ਆਪਟ ਕਰ ਸਕਣ ਔਰ ਸਰਕਾਰੀ ਸੁਵਿਧਾ ਲੈ ਕੇ ਤੇ ਸਰਕਾਰੀ ਕਾਲਜਿਸ ਦੇ ਵਿੱਚ, ਕਿਉਂਕਿ ਕਾਲਜ ਬਹੁਤ ਅੱਛੇ ਬਣ ਚੁੱਕੇ ਨੇ ਅੱਜਕੱਲ੍ਹ, ਐਜੂਕੇਸ਼ਨ ਲੈਵਲ ਤੇ ਸਰਕਾਰੀ ਬਹੁਤ ਅੱਛਾ ਹੈ, ਪਰ ਲੋਕਾਂ ਦੀ ਅਵੇਅਰਨੈਸ ਦੀ ਘਾਟ ਦੀ ਹੋਣ ਕਾਰਨ ਉਹ ਉੱਥੇ ਪਹੁੰਚ ਨਹੀਂ ਸਕਦੇ।
ਜੀ, ਜੀ।
ਕਿਹੜੇ-ਕਿਹੜੇ ਕੋਰਸਿਸ ਨੇ ਤੇ ਕਿਹੜੇ-ਕਿਹੜੇ ਫੀਲਡ ਦੇ ਵਿੱਚ ਬੱਚੇ ਜਿਹੜੇ ਨੇ ਉਹ 10th ਤੋਂ ਬਾਅਦ ਤੇ 12th ਤੋਂ ਬਾਅਦ ਜਾ ਸਕਦੇ ਨੇ?
ਜੀ, ਜੀ।
ਜਿਸ ਤਰ੍ਹਾਂ ਕਿ ਵੀਰ ਹਰਵਿੰਦਰ ਸਿੰਘ ਜੀ ਨੇ ਦੱਸਿਆ, ਸਾਡਾ ਇਹ ਪ੍ਰੋਗਰਾਮ ਇੱਕ ਅਵੇਅਰਨੈਸ ਪ੍ਰੋਗਰਾਮ ਹੀ ਹੈ।
ਜੀ, ਬਿਲਕੁਲ।
ਜਿਹੜਾ ਤੁਸੀਂ ਅੱਜ ਇਹ ਟਾਪਿਕ ਚੁਣਿਆ, ਬਹੁਤ ਤੁਹਾਨੂੰ ਵਧਾਈਆਂ ਨੇ ਇਸ ਚੀਜ਼ ਦੀਆਂ, ਕਿਉਂਕਿ ਗੌਰਮੈਂਟ ਦੀਆਂ ਬਹੁਤ ਸਾਰੀ ਸਕੀਮਸ ਨੇ।
ਹਾਂਜੀ ਹਾਂਜੀ।
ਜਿਸ ਕਾਲਜ ਨਾਲ ਮੈਂ ਵਾਬਸਤਾ, ਉੱਥੇ 12th ਤੋਂ ਬਾਅਦ ਬੱਚੇ ਆਉਂਦੇ ਨੇ, ਠੀਕ, ਇੰਜੀਨੀਅਰਿੰਗ ਦੇ ਕੋਰਸਸ ਦੇ ਲਈ। ਓਕੇ। ਉਹਦੇ 4 ਸਾਲ ਦੀ ਡਿਗਰੀ ਕੋਰਸਸ ਹੈ ਜੀ। ਸਿਵਲ ਇੰਜੀਨੀਅਰਿੰਗ ਹੋ ਗਿਆ, ਮਕੈਨੀਕਲ ਇੰਜੀਨੀਅਰਿੰਗ ਹੋ ਗਿਆ, ਕੰਪਿਊਟਰ ਇੰਜੀਨੀਅਰਿੰਗ ਹੋ ਗਿਆ, ਉਸ ਤੋਂ ਬਾਅਦ ਇਲੈਕਟ੍ਰੀਕਲ ਇੰਜੀਨੀਅਰਿੰਗ ਹੋ ਗਿਆ ਤੇ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਸ ਹੋ ਗਿਆ।
ਤੋ ਇਹਦੇ ਵਿੱਚ ਕੀ ਪ੍ਰੋਸੀਜਰ ਹੈ?
ਇਹਦੇ ਵਿੱਚ ਮੈਂ ਪ੍ਰੋਸੀਜਰ ਤੁਹਾਨੂੰ ਦੱਸਾਂ
ਮਤਲਬ ਬੱਚੇ ਨੇ ਅਗਰ ਉਸ ਪਾਸੇ ਜਾਣਾ ਹੋਵੇ ਤੇ ਉਹ ਕਿਸ ਤਰ੍ਹਾਂ ਮਤਲਬ ਇੱਧਰ ਵੱਲ ਨੂੰ ਰੁਖ ਕਰੇ?
ਜੀ ਜੀ, ਬਿਲਕੁਲ। ਜਿਸ ਤਰ੍ਹਾਂ ਬੱਚਾ ਹੁਣ 12th ਵਿੱਚ ਪੜ੍ਹ ਰਿਹਾ ਹੈ, 12th ਵਿੱਚ ਜਿਹੜਾ ਬੱਚਾ ਪੜ੍ਹ ਰਿਹਾ ਹੈ, ਜਿਹੜਾ ਐਗਜ਼ਾਮ ਦੇ ਰਿਹਾ ਇਸ ਲਈ, ਥੋੜੇ ਦਿਨਾਂ ਦੇ ਬਾਅਦ ਮੈਂ ਜਿਹੜਾ ਤੁਹਾਨੂੰ ਇੱਕ ਇਹਦੇ ਵਿੱਚ ਦੱਸ ਦਿਆਂ, ਇੱਕ ਵੈਬਸਾਈਟ।
ਮੈਂ ਇਹ ਜੋ ਵੈਬਸਾਈਟ ਹੈ ਬੋਲ ਰਹੇ ਨੇ, ਅਸੀਂ ਉਸ ਵੈਬਸਾਈਟ ਨੂੰ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੇ ਦੇਵਾਂਗੇ। ਬੱਚੇ ਉੱਥੇ ਉਸ ਨੂੰ ਕਲਿੱਕ ਕਰਕੇ ਉਹਦੇ ਵਿੱਚ ਜਾ ਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਨੇ।
ਜੀ ਜੀ, ਬਿਲਕੁਲ। ਉਹਦੇ ਵਿੱਚ ਇੱਕ ਨੋਟੀਫਿਕੇਸ਼ਨ ਨੰਬਰ ਆਇਆ ਹੋਇਆ, ਨੋਟੀਫਿਕੇਸ਼ਨ ਨੰਬਰ 1। ਠੀਕ। ਇਸ ਸਾਈਟ ਦੇ ਵਿੱਚ ਇੱਕ ਨੋਟੀਫਿਕੇਸ਼ਨ ਨਿਕਲਿਆ ਹੋਇਆ, PDF format ਵਿੱਚ ਹੈ। ਹਰ ਇੱਕ ਉਹ ਜ਼ਰੂਰ ਡਾਊਨਲੋਡ ਕਰਕੇ ਤੇ ਜ਼ਰੂਰ ਰੀਡ ਕਰੇ। ਉਹਦੇ ਵਿੱਚ ਪੂਰੀ ਡਿਟੇਲ ਹੈ, ਕਿਹੜਾ ਕਿਹੜਾ ਬੱਚਾ, ਉਹਦੇ ਵਿੱਚ ਪੈਰਾਮੈਡੀਕਲ ਕੋਰਸਸ ਨੇ, ਅੱਛਾ, ਉਹਦੇ ਵਿੱਚ ਜੀ, ਪੈਰਾਮੈਡੀਕਲ, ਆਰਕੀਟੈਕਚਰ ਦੇ ਕੋਰਸ ਨੇ, ਐਗਰੀਕਲਚਰ ਦੇ ਕੋਰਸ ਨੇ, ਇਸੇ ਤਰ੍ਹਾਂ ਤੁਹਾਡੇ BSc nursing ਦੇ ਕੋਰਸਸ ਨੇ, ਫੀਮੇਲ ਮਲਟੀਪਰਪਸ ਹੈਲਥ ਵਰਕਰ ਜੋ ਹੁੰਦੇ ਨੇ, ਉਹਨਾਂ ਦੇ ਕੋਰਸਸ ਨੇ।
ਨਰਸਿੰਗ, ਪੈਰਾਮੈਡੀਕਲ। ਮਤਲਬ ਕਿ ਤੁਸੀਂ ਬੱਚਿਓ ਔਰ ਪੇਰੈਂਟਸ ਨੂੰ ਵੀ ਮੈਂ ਖਾਸ ਕਰਕੇ ਕਹਾਂਗਾ, ਤੁਸੀਂ ਅਗਰ ਕਿਸੇ ਫੀਲਡ ਵੱਲ ਜਾਣਾ ਹੈ, ਤੁਸੀਂ ਸਿਰਫ JKBOPE ਦੀ ਵੈਬਸਾਈਟ ਤੇ ਜਾਓ, ਉੱਥੋਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ, ਕਿਵੇਂ ਐਡਮਿਸ਼ਨ ਹੋਵੇਗੀ, ਕਿਵੇਂ ਫਾਰਮ ਫਿਲ ਕਰਨਾ ਹੈ, ਜਾਂ ਇਹਦਾ ਕੋਈ ਐਂਟਰੈਂਸ ਵਗੈਰਾ ਹੈ ਜਾਂ ਕੀ ਹੈ?
ਜੀ ਜੀ, ਬਿਲਕੁਲ, ਮੈਂ ਉਹੀ ਤੁਹਾਨੂੰ ਕਲੀਅਰ ਕਰ ਰਿਹਾ ਕਿ ਨੋਟੀਫਿਕੇਸ਼ਨ ਵਿੱਚ ਤੁਹਾਡਾ ਸਾਰੀ ਡਿਟੇਲ ਦਿੱਤੀ ਹੋਏਗੀ, ਕਦੋਂ ਤੋਂ ਉਹ ਉਹਦੇ ਵਿੱਚ ਫਿਲਹਾਲ ਜਿਹੜਾ ਇਸ ਨੋਟੀਫਿਕੇਸ਼ਨ ਆਇਆ, ਉਹਦੇ ਵਿੱਚ ਟੈਂਟੇਟਿਵ ਡੇਟਸ ਨੇ। ਠੀਕ। ਕਨਫਰਮ ਡੇਟ ਨਹੀਂ ਹੈ।
ਕਨਫਰਮ ਡੇਟ ਨਹੀਂ ਹੈ, ਬਟ ਉਹ ਆਉਣ ਵਾਲੀਆਂ ਨੇ।
ਜੀ, ਆਉਣ ਵਾਲੀਆਂ ਨੇ।
ਜਿਸ ਤਰ੍ਹਾਂ ਨੂੰ ਪਹਿਲਾਂ ਹੀ ਕਰ ਦਿੱਤਾ।
ਜਿਸ ਤਰ੍ਹਾਂ ਹੀ ਸਾਡਾ ਹੁਣ 12th ਦਾ ਰਿਜ਼ਲਟ ਆਏਗਾ, ਜੀ, ਤੇ 12th base ਉੱਪਰ ਜਿਹੜੇ, ਜਿਸ ਫੀਲਡ ਨਾਲ ਮੇਰਾ ਕੰਸਰਨ ਹੈ, ਇੰਜੀਨੀਅਰਿੰਗ ਨਾਲ, ਉਹਦੇ ਫਾਰਮ ਜਿਹੜੇ ਉਸ ਤੋਂ ਬਾਅਦ ਉਹ ਨਿਕਲ ਜਾਣਗੇ।
ਨਿਕਲ ਜਾਣਗੇ।
ਬੱਚਿਆਂ ਨੇ ਕੀ ਕਰਨਾ ਕਿ ਫਾਰਮ ਭਰਨਾ ਹੈ ਤੇ ਨਾਲ ਹੀ ਆਪਣਾ ਜਿਹੜਾ ਉਹ 12th ਦਾ ਆਨਲਾਈਨ ਡਾਟਾ ਹੋਏਗਾ, ਜੋ ਰਿਕਾਰਡ ਹੋਏਗਾ, ਮਾਰਕਸ ਕਾਰਡ, ਉਹਦੇ 'ਚ ਅਪਲੋਡ ਕਰ ਦੇਣਾ। ਆਨਲਾਈਨ ਹੀ ਫਿਲ ਹੋਣਾ ਹੈ। 1000 ਕੇ 1100 ਰੁਪਏ, 1200 ਰੁਪਏ ਉਹਨਾਂ ਦੀ ਫੀਸ ਹੈ। ਉਹ ਭਰ ਕੇ ਬੱਚਾ ਆਪਣਾ ਤੁਸੀਂ ਉੱਥੇ ਅਪਲੋਡ ਕਰ ਦਿਓ, ਥੋੜੇ ਦਿਨਾਂ ਬਾਅਦ ਤੁਹਾਡਾ ਨੋਟੀਫਿਕੇਸ਼ਨ ਆ ਜਾਏਗਾ। ਕਈ ਵਾਰ ਕੀ ਹੁੰਦਾ ਕਿ ਐਂਟਰੈਂਸ ਟੈਸਟ ਵੈਸੇ ਹੁੰਦਾ ਹੀ ਹੈ, ਕਈ ਵਾਰ ਬੱਚੇ ਜ਼ਿਆਦਾ ਨਾ ਹੋਣ, ਘੱਟ ਹੁੰਦੇ ਨੇ, ਤੇ ਫਿਰ ਉਹ ਇਸੇ ਤਰ੍ਹਾਂ ਹੀ ਮੈਰਿਟ ਬੇਸ ਤੇ ਹੀ, ਮੈਰਿਟ ਬੇਸ ਤੇ ਹੀ ਬੱਚੇ ਦੀ
ਦੇਖੋ ਬੱਚਿਓ, ਕਿੰਨਾ ਵਧੀਆ ਤੁਹਾਡੇ ਲਈ ਇੱਕ ਓਪਰਚੁਨਿਟੀ ਹੈ ਕਿ ਮੈਰਿਟ ਬੇਸ ਤੇ ਵੀ ਹੋ ਸਕਦਾ ਹੈ।
ਹੋ ਸਕਦਾ ਹੈ।
ਪਰ ਜਿਸ ਤਰੀਕੇ ਨਾਲ ਅਸੀਂ ਇਹ ਪ੍ਰੋਗਰਾਮ ਕੀਤਾ ਤੇ ਵੀਰ ਜੀ, ਮੈਨੂੰ ਲੱਗਦਾ ਇਸ ਵਾਰ ਐਂਟਰੈਂਸ ਹੋਏਗਾ।
ਜੀ ਜੀ, ਬਿਲਕੁਲ, ਬਿਲਕੁਲ।
ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਬੱਚੇ ਐਂਟਰੈਂਸ ਕਰਕੇ ਅੱਗੇ ਨਿਕਲਣ।
ਐਂਟਰੈਂਸ ਹੁੰਦਾ ਹੈ, ਐਂਟਰੈਂਸ ਤੋਂ ਬਾਅਦ ਫਿਰ ਮੈਰਿਟ ਲਿਸਟ ਬਣਦੀ ਹੈ। ਜੀ, ਜੀ। ਫਿਰ ਉਸ ਤੋਂ ਬਾਅਦ ਕਾਉਂਸਲਿੰਗ ਹੁੰਦੀ ਹੈ ਜੀ, JKBOPE ਜਿਹੜਾ ਬਾਹੂ ਪਲਾਜ਼ਾ ਆਫਿਸ ਹੈ ਇਹਨਾਂ ਦਾ, ਉੱਥੇ ਕਾਉਂਸਲਿੰਗ ਹੁੰਦੀ ਹੈ। ਬੱਚਾ ਆਪਣੀ ਚੋਇਸ ਦੇ ਅਨੁਸਾਰ ਉਹਨਾਂ ਦਾ ਜਿਹੜਾ ਕਾਲਜ ਪ੍ਰੈਫਰ ਕਰਦੇ ਨੇ, ਜਿਹੜਾ ਉਹ ਕੋਰਸ ਪ੍ਰੈਫਰ ਕਰਦੇ ਨੇ।
ਮਤਲਬ ਕਿ ਤੁਸੀਂ ਬੱਚਾ ਜਿਹੜਾ ਹੈ ਉਹ ਆਪਣੀ ਮਰਜ਼ੀ ਦੇ ਕੁਝ ਕਾਲਜਿਸ ਜਿਹੜੇ ਨੇ ਉੱਥੇ ਚੂਜ਼ ਕਰ ਲੈਂਦਾ ਹੈ।
ਚੂਜ਼ ਕਰ ਸਕਦਾ ਹੈ, ਬਿਲਕੁਲ।
ਉਹਨਾਂ ਕਾਲਜਿਸ ਦੇ ਵਿੱਚੋਂ ਹੀ ਅਗਰ ਉਹ ਮੈਰਿਟ ਦੇ ਵਿੱਚ ਆਏਗਾ, ਤੇ ਉਸ ਨੂੰ ਉੱਥੇ ਮਿਲ ਸਕਦੀ ਹੈ।
ਆਏਗਾ ਤਾਂ ਮਿਲ ਸਕਦੀ ਹੈ ਸੀਟ। ਹੁਣ ਸਾਡਾ ਪ੍ਰੋਗਰਾਮ ਕਰਨ ਦਾ ਮਕਸਦ ਇਹ ਹੈ ਕਿ ਸਾਡੇ ਪੇਂਡੂ ਇਲਾਕਿਆਂ ਦੇ ਵਿੱਚ, ਸਾਡੇ ਫਾਰ ਫਲੰਗ ਏਰੀਆ ਦੇ ਵਿੱਚ ਸਾਡੇ ਪੇਰੈਂਟਸ ਨੂੰ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੈ, ਪਤਾ ਨਹੀਂ ਹੈ ਪੇਰੈਂਟਸ ਨੂੰ ਕਿ ਕਿਸ ਤਰ੍ਹਾਂ ਕਰਨਾ ਹੈ, ਕਿਵੇਂ ਕਰਨਾ ਹੈ। ਲੋਕੀ ਜਾਂਦੇ ਨੇ, ਜਿਨ੍ਹਾਂ ਕੋਲ ਤਾਂ ਚਲੋ ਚਾਰ ਪੈਸੇ ਹੋਣਗੇ, ਉਹ ਚਲੇ ਜਾਣਗੇ ਪ੍ਰਾਈਵੇਟ ਕਾਲਜ ਦੇ ਕੇ 2, 4, 5 ਲੱਖ ਰੁਪਇਆ ਉੱਥੇ ਬੱਚੇ ਨੂੰ ਇੰਜੀਨੀਅਰਿੰਗ ਕਰਵਾ ਲੈਣਗੇ। ਬਿਲਕੁਲ। ਕਈ ਐਸੇ ਪੇਰੈਂਟਸ ਵੀ ਹਨ ਜਿਨ੍ਹਾਂ ਕੋਲ ਵਿਚਾਰੇ ਹੈਂਡ ਟੂ ਮਾਊਥ ਹੀ ਹੈ, ਉਹਨਾਂ ਕੋਲ ਨਹੀਂ ਇੰਨਾ ਸਰਮਾਇਆ ਕਿ ਉਹ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਨੇ, ਲੇਕਿਨ ਪੈਸੇ ਕਰਕੇ ਉਹ ਬੱਚੇ ਨੂੰ ਅੱਗੇ ਨਹੀਂ ਪੜ੍ਹਾ ਸਕਦੇ। ਮੈਂ ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਮੈਂ ਐਡ ਕਰਨਾ ਚਾਹਾਂਗਾ। ਇੱਕ ਗੌਰਮੈਂਟ ਦੀ ਸਕੀਮ ਹੈ, ਉਹ ਤੁਸੀਂ ਉਸ ਨੂੰ ਕੈਟਾਗਰੀ ਵੀ ਕਹਿ ਸਕਦੇ ਹੋ, ਲੇਕਿਨ ਉਹ ਸਕੀਮ ਬੜੀ ਅੱਛੀ ਹੈ। ਉਹ ਹੈ TFW।
TFW।
ਉਹਦਾ ਫੁੱਲ ਫਾਰਮ ਹੈ tuition fee waive off. Okay. Tuition fee waive off. ਉਹ ਤੁਸੀਂ ਟਿਊਸ਼ਨ ਫੀ ਤੁਸੀਂ ਨਾ ਸਮਝੋ। ਵੈਸੇ ਮੈਂ ਜਿਸ ਤਰ੍ਹਾਂ ਵੀਰ ਹਰਵਿੰਦਰ ਸਿੰਘ ਜੀ ਨੇ ਬੋਲਿਆ ਕਿ ਗੌਰਮੈਂਟ ਇੰਸਟੀਟਿਊਸ਼ਨ ਦੇ ਵਿੱਚ ਜਿਹੜੀ ਵੀ ਫੀ ਹੈ ਨਾ ਵੀਰ ਜੀ, ਉਹ ਬੜੀ ਨਾਮੀਨਲ ਹੈ, ਨਾਮ ਮਾਤਰ ਤੁਸੀਂ ਕਹਿ ਸਕਦੇ ਹੋ। ਜਿਹੜੇ ਬੱਚੇ ਦੇ ਖਰਚੇ ਹੁੰਦੇ, ਜਿਸ ਤਰ੍ਹਾਂ ਉਹਦਾ ਐਗਜ਼ਾਮੀਨੇਸ਼ਨ ਦਾ ਖਰਚਾ ਹੋ ਗਿਆ।
ਮਤਲਬ ਕਿ ਉਹ ਵੀ ਅਗਰ ਐਸੀ ਸਕੀਮਸ ਨੇ, ਉਹ ਵੀ ਮਾਫ ਹੋ
ਉਹ ਵੀ ਮਾਫ ਹੋ ਸਕਦੀਆਂ ਨੇ। ਉਹ TFW ਕੀ ਚੀਜ਼ ਹੈ? ਟਿਊਸ਼ਨ ਫੀ ਵੇਵ ਆਫ। ਜਿਹੜਾ ਬੰਦਾ ਗੌਰਮੈਂਟ ਜੌਬ ਵਿੱਚ ਨਹੀਂ ਹੈ, ਜਿਹਦੀ ਅੱਛੀ ਇਨਕਮ ਨਹੀਂ ਹੈ, ਜਿਸ ਤਰ੍ਹਾਂ ਸਾਡਾ ਮੋਸਟਲੀ ਤਬਕਾ Below poverty line type ਤੁਸੀਂ ਕਹਿ ਸਕਦੇ ਹੋ, ਜਿਹੜਾ ਕੋਈ ਪ੍ਰਾਈਵੇਟ ਬਿਜ਼ਨਸ ਕਰਦਾ ਹੈ, ਪ੍ਰਾਈਵੇਟ ਕੋਈ ਡਰਾਈਵਰੀ ਕਰ ਰਿਹਾ ਹੈ, ਕੋਈ ਲੇਬਰ ਦਾ ਕੰਮ ਕਰ ਰਿਹਾ ਹੈ, ਕੋਈ ਖੇਤੀਬਾੜੀ, ਜੀ ਜੀ, ਕੋਈ 8 ਲੱਖ ਰੁਪਏ ਰੱਖੀ ਦੀ ਇਨਕਮ ਸਾਲਾਨਾ, ਸ਼ਾਇਦ ਮੇਰੇ ਹਿਸਾਬ ਨਾਲ ਇਹੀ ਹੈ।
below poverty line.
ਫਿਰ ਵੀ ਜ਼ਿਆਦਾ ਜਿਹੜਾ ਸਾਡਾ ਤਹਿਸੀਲ ਆਫਿਸ ਹੈ, ਉਹ ਕਨਫਰਮ ਕਰਦਾ ਹੈ। ਉਹ ਵੀ ਤੁਸੀਂ ਬਣਾ ਸਕਦੇ ਹੋ TFW। ਇਹ ਕੈਟਾਗਰੀ ਬਣ ਜਾਂਦੀ ਹੈ, ਉਹਦਾ ਵੀ 4-5% ਦੀ ਰਿਜ਼ਰਵੇਸ਼ਨ ਹੈ। ਦੇਖੋ, ਇਹ ਚੀਜ਼ਾਂ ਲੋਕਾਂ ਨੂੰ ਨਹੀਂ ਪਤਾ।
ਤਾਂ ਕਿਉਂਕਿ ਵੀਰ ਹਰਵਿੰਦਰ ਸਿੰਘ ਜੀ, ਤੁਸੀਂ ਪੇਰੈਂਟਸ ਦੇ ਨਾਲ ਜ਼ਿਆਦਾ ਇਨ ਟੱਚ ਰਹਿੰਦੇ ਹੋ, ਬੱਚੇ ਕਿਉਂਕਿ ਤੁਹਾਡੇ ਕੋਲ ਆਉਂਦੇ ਰਹਿੰਦੇ ਨੇ, ਉਹਨਾਂ ਦੀ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੋਵੇ ਜਿਹੜੀ ਕਿ ਤੁਸੀਂ ਪੁੱਛਣਾ ਚਾਹੋ?
ਦੇਖੋ ਵੀਰ ਅਜੀਤਪਾਲ ਸਿੰਘ ਜੀ, ਇਹ ਬੜੀ ਵਧੀਆ ਗੱਲ ਤੁਸੀਂ ਕਿ ਦੋ ਚਾਰ ਪੁਆਇੰਟਸ ਜਿਹੜੇ ਤੁਸੀਂ ਦੱਸੇ ਨੇ, ਆਪਣਾ TFW ਦਾ ਤੁਸੀਂ ਦੱਸਿਆ। ਐਕਚੁਅਲੀ ਇਹ ਬੜੀ ਅੱਛੀ ਅਵੇਅਰਨੈਸ ਹੈ ਕਿ ਇਸ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜੋ ਇਹ ਲੋਕਾਂ ਨੇ ਜਦੋਂ ਇਹ ਦੇਖਣਾ ਹੈ ਤੇ ਇਹ ਦੇਖਣ ਤੋਂ ਬਾਅਦ ਜ਼ਰੂਰ ਇਸ ਦੇ ਉੱਪਰ ਉਹ ਵਰਕ ਕਰਨਗੇ ਔਰ ਮੈਕਸਿਮਮ ਲੋਕ ਜਿਹੜੇ ਸਾਡੇ ਜਿਹੜੇ ਲੋਕ ਹਨ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਚੱਲੇਗਾ। ਪਰ ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ ਕਿ ਕਿ ਜਿਸ ਤਰ੍ਹਾਂ ਜੋ ਵੀ ਸਕੀਮ ਗਵਰਨਮੈਂਟਸ ਦੀ ਆਉਂਦੀਆਂ ਹਨ, ਜੋ ਵੀ ਸਕੀਮਸ ਆਉਂਦੀਆਂ ਹਨ ਰਿਲੇਟਡ ਟੂ ਐਜੂਕੇਸ਼ਨ, ਚਾਹੇ ਕੋਈ ਵੀ ਕੋਰਸਸ ਹੋਣ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮੈਂ ਕਹਿੰਦਾ ਕਿ ਅਕੈਡਮਿਕ ਦਾ ਜਿਹੜਾ ਟੈਕਨੀਕਲ ਜਿਹੜਾ ਡਿਪਾਰਟਮੈਂਟ ਹੈ ਨਾ, ਉਹ ਟੈਕਨੀਕਲ ਜਿਹੜੀ ਐਜੂਕੇਸ਼ਨ, ਉਹਦਾ ਹੀ ਬੋਲਬਾਲਾ ਹੈ।
ਜੀ, ਜੀ। ਬਿਲਕੁਲ, ਬਿਲਕੁਲ।
ਮੈਂ ਜਸਟ ਐਗਜ਼ਾਮਪਲ ਤੁਹਾਨੂੰ ਦਿੱਤੀ ਸੀ ਕਿ ਅੱਜ ਦੀ ਡੇਟ ਦੇ ਵਿੱਚ ਅਗਰ ਬੱਚੇ ਸਾਡੇ ਬਾਹਰ ਵੀ ਜਾਂਦੇ ਨੇ, ਤਾਂ ਜਿਹੜੇ ਟੈਕਨੀਕਲੀ ਰਿਚ ਹਨ, ਜਿਹੜੇ ਇੱਥੇ ਟੈਕਨੀਕਲ ਕੋਰਸ ਕਰਕੇ ਗਏ ਨੇ ਜਾਂ ਟੈਕਨੀਕਲੀ ਔਰ ਪ੍ਰੈਕਟੀਕਲੀ ਬਿਲਕੁਲ ਫਿੱਟ ਹਨ, ਉਹਨਾਂ ਬੱਚਿਆਂ ਦੇ, ਉਹ ਬੱਚਿਆਂ ਦਾ ਪੈਸਾ ਵੀ ਘੱਟ ਲੱਗਦਾ ਹੈ।
ਬਿਲਕੁਲ।
ਦੇਖੋ, ਨਾਰਮਲ ਦੀ ਗੱਲ ਹੈ, ਸਾਡੇ ਬੜੇ ਬੱਚੇ ਬਾਹਰ ਗਏ ਨੇ, ਉਹ ਜਿਹੜੇ ਟੈਕਨੀਕਲ, ਉਹ ਬੜਾ ਅੱਛਾ ਉੱਥੇ ਵੀ ਲਾਈਫ ਸਰਵਾਈਵ ਕਰਦੇ ਨੇ।
ਮੈਂ ਤੁਹਾਡੀ ਗੱਲ ਨੂੰ ਅੱਗੇ ਕੰਟੀਨਿਊ ਕਰਾਂਗਾ। ਜਿਸ ਤਰ੍ਹਾਂ ਸਾਡਾ ਇੱਕ ਗੌਰਮੈਂਟ ਇੰਸਟੀਟਿਊਸ਼ਨ ਹੈ, ਸਾਡੇ ਕਾਲਜ ਵਿੱਚ ਜਿਹੜੇ ਬੱਚੇ ਅੱਛੇ ਤਰੀਕੇ ਨਾਲ ਮੈਰੀਟੋਰੀਅਸ ਦੇ ਮਤਲਬ ਹਿਸਾਬ ਦੇ ਨਾਲ ਅਗਰ ਉਹ ਪਾਸ ਹੁੰਦੇ ਨੇ, ਉਹਨਾਂ ਦੀ ਕੈਂਪਸ ਪਲੇਸਮੈਂਟ ਵੀ ਹੋ ਰਹੀ ਹੈ।
ਮੈਂ ਇੱਥੇ ਇੱਕ ਗੱਲ ਦੱਸਣਾ ਚਾਹਾਂਗਾ ਕਿ ਅਗਰ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਕੋਰਸਿਸ ਉਹ ਅੱਛੇ ਮਾਰਕਸ ਲੈ ਕੇ ਮੈਰਿਟ ਦੇ ਵਿੱਚ ਆ ਜਾਣ ਔਰ ਉਹਨਾਂ ਦੀ ਅਗਰ ਕੈਂਪਸ ਦੇ ਵਿੱਚ ਹੋ ਜਾਏ ਤੇ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਵੀ ਕੀ ਹੈ?
ਵੀਰ ਜੀ, ਬੜੇ ਅੱਛੇ ਅੱਛੇ ਪੈਕੇਜ ਦੇ ਰਹੇ ਨੇ ਪ੍ਰਾਈਵੇਟ ਕੰਪਨੀਜ਼ ਜੋ ਮਲਟੀਨੈਸ਼ਨਲ ਕੰਪਨੀ ਹੈ, ਬੜੇ ਅੱਛੇ ਅੱਛੇ ਪੈਕੇਜ ਦੇ ਰਹੇ ਨੇ ਬੱਚਿਆਂ ਨੂੰ। ਔਰ ਬੜੇ ਸਾਰੇ ਬੱਚੇ ਸਾਡੇ ਗਏ ਵੀ ਨੇ। ਬਿਲਕੁਲ। ਬਹੁਤ ਸਾਰੇ ਬੱਚੇ ਸਾਡੇ ਗਏ ਨੇ, ਮੈਂ ਨਾਮ ਵੀ ਗਿਣਾ ਸਕਦਾ, ਲੇਕਿਨ ਚਲੋ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ। ਇਸ ਤੋਂ ਇਲਾਵਾ ਦੇਖੋ, ਸਾਡੀਆਂ ਬੱਚੀਆਂ ਛੋਟੀਆਂ, ਜਿਹੜੀਆਂ ਬੱਚੀਆਂ ਸਾਡੀਆਂ ਪੜ੍ਹ ਰਹੀਆਂ ਨੇ, ਸਾਡੀ ਗਵਰਨਮੈਂਟ ਆਫ ਇੰਡੀਆ ਨੇ ਬੜੀ ਵਧੀਆ ਸਕੀਮ ਕੱਢੀ ਹੈ ਸਾਡੇ ਪ੍ਰਾਈਮ ਮਿਨਿਸਟਰ ਸਰ ਨੇ ਕਿ ਇੱਕ ਸਕੀਮ ਹੈ ਪ੍ਰਗਤੀ ਸਕੀਮ, ਉਹ ਵਿਸ਼ੇਸ਼ ਕਰ ਗਰਲਸ ਲਈ, ਲੜਕੀਆਂ ਦੇ ਲਈ ਹੈ, ਬੱਚੀਆਂ ਦੇ ਲਈ ਹੈ। ਜਿਹੜੀ ਬੱਚੀ ਸਾਡੀ ਟੈਕਨੀਕਲ ਕੋਰਸ 'ਚ ਜਾ ਰਹੀ ਹੈ, ਚਾਹੇ ਉਹ ਡਿਪਲੋਮਾ ਕਰ ਰਹੀ ਹੈ, ਚਾਹੇ ਉਹ ਡਿਗਰੀ ਕਰ ਰਹੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ ਕਿ ਅਗਰ ਉਸਦਾ ਗਵਰਨਮੈਂਟ ਇੰਸਟੀਟਿਊਸ਼ਨ ਦੇ ਵਿੱਚ ਉਹਦਾ ਈਅਰਲੀ ਖਰਚਾ ਅਗਰ 20,000, 25,000 ਹੈ ਨਾ, ਤੇ ਲੇਕਿਨ ਗਵਰਨਮੈਂਟ ਇਸ ਨੂੰ ਪਰ ਈਅਰ 50,000 ਉਸ ਪ੍ਰਗਤੀ ਸਕੀਮ ਸਕਾਲਰਸ਼ਿਪ ਨੂੰ ਦੇ ਰਹੀ ਹੈ।
ਤੋ ਕਿਤਨੀ ਵੱਡੀ ਗੱਲ ਜਿਹੜੀ ਹੈ ਦਰਸ਼ਕੋ, ਦੇਖੋ, ਸਾਡੀ ਅਵੇਅਰਨੈਸ ਘੱਟ ਹੋਣ ਦੇ ਕਾਰਨ ਅਸੀਂ ਇਹਨਾਂ ਜਿਹੜੀਆਂ ਸਕੀਮਾਂ ਹਨ, ਜਿਹੜੀਆਂ ਸਰਕਾਰ ਸਾਨੂੰ ਸਕੀਮਾਂ ਦਿੰਦੀ ਹੈ, ਅਸੀਂ ਉਹਨਾਂ ਤੋਂ ਵਾਂਝੇ ਰਹਿ ਜਾਂਦੇ ਹਾਂ। ਤੋ ਅਜੀਤਪਾਲ ਜੀ, ਅਖੀਰ ਦੇ ਵਿੱਚ ਤੁਸੀਂ ਕੀ ਕੋਈ ਸੁਨੇਹਾ ਜਿਹੜਾ ਹੈ ਅੱਜ ਦੇ ਸਟੂਡੈਂਟਸ ਨੂੰ ਦੇਣਾ ਚਾਹੋਗੇ?
ਬਿਲਕੁਲ, ਮੈਂ ਸਟੂਡੈਂਟਸ ਨੂੰ ਵੀ ਤੇ ਸਟੂਡੈਂਟਸ ਦੇ ਪੇਰੈਂਟਸ ਨੂੰ ਵੀ ਜੋ ਮੈਂ ਇਹੋ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਤੁਸੀਂ ਆਓ, ਮੈਂ ਇੱਕ ਜਿਹੜੀ ਵੈਬਸਾਈਟ ਤੁਹਾਨੂੰ ਦਿੱਤੀ ਹੈ, ਵੀਰ ਜੀ ਉਸ ਦਾ ਲਿੰਕ ਵੀ ਤੁਹਾਨੂੰ ਸ਼ੇਅਰ ਕਰ ਦੇਣਗੇ। ਉਹ ਸਾਈਟ ਵੀ ਤੁਸੀਂ ਜ਼ਰੂਰ ਵਿਜ਼ਿਟ ਕਰੋ, ਅੱਛੀ ਤਰ੍ਹਾਂ ਪੜ੍ਹੋ, ਬੱਚਿਆਂ ਨੂੰ ਪੜ੍ਹਾਓ। ਬੱਚੇ ਸਾਡੇ ਮੋਬਾਈਲ ਲੈ ਕੇ ਇਸ ਤਰ੍ਹਾਂ ਹੀ ਫਾਲਤੂ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਨੇ। ਚਲੋ ਪੜ੍ਹਾਈ ਵੀ ਕਰਦੇ ਨੇ, ਲੇਕਿਨ ਉਹ ਦੂਸਰਾ ਗੇਮਾਂ ਸ਼ੇਮਾਂ ਦੇ ਚੱਕਰਾਂ 'ਚ ਵੀ ਰਹਿੰਦੇ ਨੇ। ਲੇਕਿਨ ਤੁਸੀਂ ਜਿੱਥੇ ਫਾਇਦਾ ਮਿਲ ਰਿਹਾ, ਉਹ ਚੀਜ਼ ਵੀ ਤੁਸੀਂ ਜ਼ਰੂਰ ਲਓ।
ਉਹ ਮੇਰੇ ਖਿਆਲ 'ਚ 5 ਤੋਂ 7 ਮਿੰਟ ਲੱਗਦੇ ਨੇ ਉਸ ਵੈਬਸਾਈਟ ਦੇ ਵਿੱਚ ਜਾ ਕੇ ਪੂਰਾ ਤੁਸੀਂ ਨੋਟੀਫਿਕੇਸ਼ਨ ਬੱਚੇ ਜਿਹੜੇ ਨੇ ਪੜ੍ਹ ਸਕਦੇ ਨੇ ਔਰ ਪੜ੍ਹ ਕੇ ਇਸ ਪੂਰੀ ਸਕੀਮ ਦਾ, ਜਿਵੇਂ ਕਿ ਵੀਰ ਅਜੀਤਪਾਲ ਸਿੰਘ ਜੀ ਨੇ ਕਿਹਾ, ਔਰ ਪ੍ਰਾਈਵੇਟ ਸੈਕਟਰ ਦੇ ਵਿੱਚ ਹੀ ਵੀਰ ਹਰਵਿੰਦਰ ਸਿੰਘ ਜੀ ਵੀ ਜਿਹੜੇ ਇੱਕ ਜੌਬ ਕਰਦੇ ਨੇ, ਇਹਨਾਂ ਨੇ ਤੁਹਾਡੇ ਨਾਲ ਮਿਲ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਦਰਸ਼ਕ ਜਿਹੜੇ ਨੇ ਉਹ ਇਹਨਾਂ ਦੀਆਂ ਗੱਲਾਂ ਦੇ ਉੱਤੇ ਗੌਰ ਕਰਨਗੇ ਔਰ ਇਹਨਾਂ ਸਰਕਾਰੀ ਸਕੀਮਾਂ ਦਾ ਬਹੁਤ ਜ਼ਿਆਦਾ ਫਾਇਦਾ ਲੈਣਗੇ। ਇੱਕ ਆਖਰੀ ਸਵਾਲ, ਕੋਈ ਸਕਾਲਰਸ਼ਿਪ ਜਿਹੜੀ ਹੈ ਇਹਨਾਂ ਕੋਰਸਿਸ ਦੇ ਵਿੱਚ ਵੀ ਹੈਗੀ ਹੈ?
ਜੀ, ਤੁਸੀਂ ਮੇਰੇ ਮੂੰਹ ਦਾ ਸਵਾਲ ਲੈ ਲਿਆ।
ਜੀ, ਜੀ।
ਮੈਂ ਤੁਹਾਨੂੰ ਸਕਾਲਰਸ਼ਿਪ ਬਾਰੇ ਬੋਲਣਾ ਚਾਹੁੰਦਾ ਸਾਂ। ਸਕਾਲਰਸ਼ਿਪ ਬਾਰੇ ਇਸ ਤਰ੍ਹਾਂ ਵੀਰ ਜੀ ਕਿ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਸਕਾਲਰਸ਼ਿਪ ਦੀਆਂ। ਜੀ। ਪਰ ਸਕਾਲਰਸ਼ਿਪ ਕਿਹਨਾਂ ਲਈ ਹੈ? ਜਿਹੜਾ ਬੱਚਾ ਪੜ੍ਹਾਈ ਕਰੇਗਾ।
ਪੜ੍ਹਾਈ ਕਰੇਗਾ।
ਜਿਹੜਾ ਬੱਚਾ ਪੜ੍ਹੇਗਾ। ਬਿਲਕੁਲ। ਸਕਾਲਰਸ਼ਿਪ ਗਵਰਨਮੈਂਟ ਇਸ ਤਰ੍ਹਾਂ ਨਹੀਂ ਦੇ ਦਿੰਦੀ। ਸਕਾਲਰਸ਼ਿਪ ਉਸ ਬੱਚੇ ਵਾਸਤੇ ਹੈ ਜਿਹੜਾ ਬੱਚਾ ਸਕੂਲ ਐਡਮਿਸ਼ਨ, ਕਾਲਜ ਐਡਮਿਸ਼ਨ ਲੈ ਰਿਹਾ ਹੈ, ਪੜ੍ਹ ਰਿਹਾ ਹੈ ਔਰ ਅੱਛੀ ਤਰ੍ਹਾਂ ਪੜ੍ਹ ਰਿਹਾ ਹੈ। ਠੀਕ ਹੈ, ਔਰ ਉਸਦਾ ਕੋਈ ਬੈਕਲਾਗ ਨਹੀਂ ਆ ਰਿਹਾ। ਗਵਰਨਮੈਂਟ ਇਸ ਨੂੰ ਕਹਿੰਦੀ ਹੈ, ਤੁਸੀਂ ਪੜ੍ਹੋ, ਖਰਚਾ ਅਸੀਂ ਕਰਾਂਗੇ। ਵਾਹ। ਸਾਡੀ ਗਵਰਨਮੈਂਟ ਆਫ ਇੰਡੀਆ ਨੇ ਇਤਨੀ ਵਧੀਆ ਵਧੀਆ ਸਕੀਮਾਂ ਕੱਢੀਆਂ ਨੇ ਬੱਚਿਆਂ ਦੇ ਲਈ, ਬਹੁਤ ਸਾਰੀ ਸਕੀਮਸ ਨੇ। ਮਾਈਨੋਰਿਟੀ ਸਕੀਮ ਹੈ, SC scholarship scheme ਹੈ, ST scholarship scheme ਹੈ, ਉਸ ਤੋਂ ਇਲਾਵਾ ਲੇਬਰ ਸਕਾਲਰਸ਼ਿਪ ਸਕੀਮ ਹੈ, ਉਸ ਤੋਂ ਇਲਾਵਾ ਸਾਡੇ ਜਿਹੜੇ ਵੀਰ ਫੌਜੀ ਵੀਰ ਨੇ, ਆਰਮਡ ਪਰਸਨਲ ਨੇ, ਉਹਨਾਂ ਦੀ ਸਕੀਮਸ ਨੇ, ਬੜੀਆਂ ਸਾਰੀ ਸਕੀਮਸ ਨੇ, ਉਹ ਅਸੀਂ ਕਿਧਰੇ ਫਿਰ ਡਿਸਕਸ ਕਰਾਂਗੇ। ਲੇਕਿਨ ਬੱਚਾ ਜਿਹੜਾ ਹੈ ਉਹ ਪੜ੍ਹਨ ਵਾਲਾ ਹੋਣਾ ਚਾਹੀਦਾ, ਸਕੀਮਸ ਬਹੁਤ ਨੇ।
ਤਾਂ ਦਰਸ਼ਕੋ, ਸਕਾਲਰਸ਼ਿਪਸ ਦੀ ਜਿਹੜੀ ਸਕੀਮਸ ਨੇ, ਅਲੱਗ-ਅਲੱਗ ਸਕੀਮਾਂ, ਉਹਨਾਂ ਦੇ ਬਾਰੇ 'ਚ ਵੀਰ ਅਜੀਤਪਾਲ ਸਿੰਘ ਜੀ ਨੇ ਕਿਹਾ ਕਿ ਅਸੀਂ ਫੇਰ ਕਿਤੇ ਦੁਬਾਰਾ ਇਹਦੇ ਉੱਪਰ ਡਿਸਕਸ਼ਨ ਕਰਾਂਗੇ, ਜਦੋਂ ਕਿਤੇ ਤੁਹਾਡੀਆਂ ਐਡਮਿਸ਼ਨਾਂ ਇਹਨਾਂ ਕੋਰਸਿਸ ਦੇ ਵਿੱਚ ਹੋਣ ਲੱਗਣਗੀਆਂ ਜਾਂ ਹੋ ਜਾਣਗੀਆਂ ਜਾਂ ਹੋਣ ਵਾਲੀਆਂ ਹੋਣਗੀਆਂ। ਤਬ ਤੱਕ ਦੇ ਲਈ ਤੁਸੀਂ ਇੰਨੀ ਹੀ ਜਾਣਕਾਰੀ ਰੱਖੋ ਆਪਣੇ ਕੋਲ ਅਤੇ ਇਸ ਜਾਣਕਾਰੀ ਨੂੰ ਉਸ ਵੈਬਸਾਈਟ ਤੇ, JKBOP ਦੀ ਵੈਬਸਾਈਟ ਤੇ ਜਾ ਕੇ ਜ਼ਰੂਰ ਜਿਹੜਾ ਹੈ ਉਹ ਆਪਣੇ ਪੇਰੈਂਟਸ ਦੇ ਨਾਲ, ਆਪਣੇ ਦੋਸਤਾਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ, ਆਪਣੀਆਂ ਸਹੇਲੀਆਂ ਦੇ ਨਾਲ, ਸਾਰਿਆਂ ਦੇ ਨਾਲ ਜਿਹੜਾ ਹੈ ਉਹ ਸਾਂਝਾ ਕਰੋ, ਤਾਂ ਜੋ ਤੁਸੀਂ ਅਤੇ ਹੋਰ ਤੁਹਾਡੇ ਨਾਲ ਦੇ ਦੋਸਤ ਜਿਹੜੇ ਨੇ ਇਹਨਾਂ ਸਕੀਮਾਂ ਦਾ ਜਿਹੜਾ ਹੈ ਫਾਇਦਾ ਲੈ ਸਕਣ, ਇਹਨਾਂ ਅੱਛੇ ਅੱਛੇ ਕੋਰਸਿਸ ਦੇ ਵਿੱਚ ਉਹ ਐਡਮਿਸ਼ਨ ਲੈ ਸਕਣ, ਕਿਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਆਪਣੇ ਘਰ ਵਾਲਿਆਂ ਦਾ ਪੈਸਾ ਨਾ ਬਰਬਾਦ ਕਰਨ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।